ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਮੈਂ ਦੱਸੂੰਗਾ ਕਿ ਅਮੀਰੀ ਤੇ ਗਰੀਬੀ ਦਾ ਫਰਕ ਕੀ ਹੁੰਦਾ, ਅਮੀਰ ਕਿੱਦਾਂ ਰਹਿੰਦਾ ਤੇ ਗਰੀਬ ਕਿੱਦਾਂ ਰਹਿੰਦਾ। ਦੋਸਤੋ, ਛੋਟੀ ਜਿਹੀ ਵੀਡੀਓ ਆ, ਸ਼ੇਅਰ ਜ਼ਰੂਰ ਕਰਿਆ ਜੇ, ਦੇਖੋ ਤੁਸੀਂ। ਤੇ ਦੋਸਤੋ, ਇੱਕ ਪਾਸੇ ਅਮੀਰ ਪਰਿਵਾਰ ਹੈ, ਇੱਕ ਪਾਸੇ ਗਰੀਬ ਪਰਿਵਾਰ ਹੈ। ਦੇਖੋ ਤੁਸੀਂ ਕਿਵੇਂ ਸਰਵਾਈਵ ਹੋ ਰਿਹਾ। Life is not same for everyone. ਦੇਖੋ ਤੁਸੀਂ ਕਿੱਦਾਂ, ਹਾਂਜੀ, ਇੱਕ ਪਾਸੇ ਤਾਂ ਬਹੁਤ ਕੁਛ ਹੈ, ਇੱਕ ਪਾਸੇ ਕੁਝ ਵੀ ਨਹੀਂ। ਇੱਕ ਪਾਸੇ ਫਰਿੱਜ ਖੁੱਲ੍ਹ ਰਹੀ, ਇੱਕ ਪਾਸੇ ਕਬਾੜ 'ਚ ਕੁਛ ਮਾੜਾ ਮੋਟਾ ਪਿਆ ਹੋਇਆ। ਹਾਂਜੀ, ਇੱਕ ਪਾਸੇ ਸਬਜ਼ੀਆਂ ਕੱਟ ਰਹੀਆਂ, ਇੱਕ ਪਾਸੇ ਦਾਤ ਨਾਲ ਸਾਗ ਕੱਟਿਆ ਜਾ ਰਿਹਾ ਸ਼ਾਇਦ। ਦੇਖੋ ਜੀ, ਇੱਕ ਪਾਸੇ ਚੌਲ ਬਣ ਰਹੇ ਨੇ ਤੇ ਇੱਕ ਪਾਸੇ ਮੁਸ਼ਕਲ ਨਾਲ ਹੀ ਚੌਲ ਥੋੜ੍ਹੇ ਬਚੇ ਨੇ ਤੇ ਬੱਚੇ ਦਾ ਪੇਟ ਭਰਨ ਬਾਰੇ ਸੋਚ ਰਹੀ ਮਾਤਾ। ਇੱਕ ਪਾਸੇ ਬੱਚਾ ਲੈਪਟਾਪ ਖੇਡ ਰਿਹਾ ਤੇ ਇੱਕ ਪਾਸੇ ਬੱਚਾ ਭਾਂਡੇ ਧੋ ਰਿਹਾ। ਇੱਕ ਪਾਸੇ ਗੈਸ ਚੱਲ ਰਿਹਾ, ਇੱਕ ਪਾਸੇ ਦੋਸਤੋ ਸਟੋਵ ਚੱਲ ਰਿਹਾ। ਇਹ ਆ ਅਮੀਰੀ ਗਰੀਬੀ, ਇੰਨਾ ਕੁ ਫਰਕ ਆ ਅਮੀਰੀ ਗਰੀਬੀ ਵਿੱਚ। ਦੇਖ ਲਓ ਤੁਸੀਂ, ਇੱਕ ਪਾਸੇ ਜੂਸ ਪੀਤਾ ਜਾ ਰਿਹਾ, ਇੱਕ ਪਾਸੇ ਪਸੀਨਾ ਪੀਤਾ ਜਾ ਰਿਹਾ। ਇੱਕ ਪਾਸੇ ਚੌਲ ਬਣ ਕੇ ਤਿਆਰ ਹੋ ਗਏ ਨੇ ਤੇ ਇੱਕ ਪਾਸੇ ਪਾਣੀ ਉਬਲਿਆ ਪਿਆ ਕੱਲਾ ਜੀ। ਇੱਕ ਪਾਸੇ ਬੱਚੇ ਨੂੰ ਜਿੱਦ ਕੀਤੀ ਜਾ ਰਹੀ, ਪੁੱਤ ਖਾ ਲਾ, ਉਹ ਲੈਪਟਾਪ 'ਚ ਖੁੱਭਿਆ ਪਿਆ ਤੇ ਇੱਕ ਪਾਸੇ ਵਿਚਾਰਾ ਮਿਹਨਤ ਕਰਦਾ ਪਿਆ, ਉਡੀਕੀ ਜਾਂਦਾ ਵੀ ਕਦੋਂ ਖਾਣਾ ਮਿਲੇ। ਇੱਕ ਪਾਸੇ ਖਾਣਾ ਬਣਿਆ ਪਿਆ ਤੇ ਬੱਚਾ ਲੈਪਟਾਪ 'ਚ ਆ ਤੇ ਇੱਕ ਪਾਸੇ ਥਾਲੀ ਖਾਲੀ ਹੋਈ ਪਈ। ਇਹ ਆ ਅਮੀਰੀ ਗਰੀਬੀ ਦਾ ਫਰਕ ਦੋਸਤੋ, ਇਹੀ ਦੂਰ ਕਰਨਾ ਆਪਾਂ, ਇਹੀ ਦੂਰ ਕਰਨਾ। ਤੇ ਦੋਸਤੋ, ਇਸ ਦੇ ਵਿੱਚ ਸਿਖਾਇਆ ਗਿਆ ਤੁਹਾਨੂੰ ਵੀ ਅਮੀਰੀ ਗਰੀਬੀ ਕੀ ਬਲਾ, ਅਮੀਰੀ ਕਿੰਨੀ ਚੰਗੀ ਗਰੀਬੀ ਨਾਲੋਂ ਯਾਰ। ਹਾਂਜੀ, ਗਰੀਬ ਨੂੰ ਪਤਾ ਵੀ ਰੋਟੀ ਦਾ ਮੁੱਲ ਕੀ ਹੈ, ਅਮੀਰ ਨੂੰ ਕੀ ਪਤਾ, ਨਜ਼ਾਰੇ ਲਈ ਜਾਂਦਾ ਇੱਕ ਪਾਸੇ। ਹਾਂਜੀ, ਵੇਖੋ ਤੁਸੀਂ, ਇੱਕ ਪਾਸੇ ਰੱਬ ਦੇ ਰੰਗ, ਇਹ ਵਾਹਿਗੁਰੂ ਦੇ ਰੰਗ ਆ ਦੋਸਤੋ। ਇੱਕ ਪਾਸੇ ਖਾਣਾ ਸਿੱਟਿਆ ਜਾ ਰਿਹਾ, ਇੱਕ ਪਾਸੇ ਮਾਂ ਵਿਚਾਰੀ ਭੁੱਖੀ ਆ, ਉਹਨੇ ਪੁੱਤ ਨੂੰ ਰਜਾ ਲਿਆ, ਆਪ ਭੁੱਖੀ ਰਹਿ ਗਈ ਵਿਚਾਰੀ। ਵਾਹ ਨੀ ਮਾਂ ਤੇਰੇ ਸਦਕੇ ਜਾਵਾਂ ਮੈਂ। ਦੇਖੋ ਜੀ, ਇੱਕ ਪਾਸੇ ਖਾਣਾ ਵੇਸਟੇਜ ਪਿਆ ਹੋਇਆ ਡਸਟਬਿਨ 'ਚ, ਇੱਕ ਪਾਸੇ ਪਤੀਲਾ ਖਾਲੀ ਪਿਆ ਤੇ ਮਾਂ ਭੁੱਖੀ ਆ। ਉਹਨੇ ਆਪਦੇ ਪੁੱਤ ਨੂੰ ਰਜਾ ਲਿਆ, ਉਹਨੇ ਆਖਿਆ, ਮੇਰਾ ਪੁੱਤ ਰੱਜ ਜੇ, ਮੇਰਾ ਕੀ ਆ, ਮੈਂ ਤਾਂ ਢਿੱਡ ਭਰ ਹੀ ਲੈਣਾ। ਤੇ ਦੋਸਤੋ, ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆਊਗੀ।